ਭਾਸ਼ਾਈ ਕੌਸ਼ਲਾਂ ਦਾ ਵਿਕਾਸ, ਭਾਸ਼ਾਈ ਕੌਸ਼ਲਾਂ ਦਾ ਵਿਕਾਸ। ਸੁਣਨਾ, ਬੋਲਣਾ, ਪੜ੍ਹਨਾ ਅਤੇ ਲਿਖਣਾ, ਲਿਸਨਿੰਗ, ਸਪੀਕਿੰਗ, ਰੀਡਿੰਗ, ਰਾਈਟਿੰਗ। ਭਾਸ਼ਾ ਸਿੱਖਿਆ ਦਾ ਮੁੱਖ ਮੰਤਵ ਭਾਸ਼ਾਈ ਕੌਸ਼ਲਾਂ ਦਾ ਵਿਕਾਸ ਕਰਨਾ ਹੈ। ਭਾਸ਼ਾ ਕੌਸ਼ਲ ਕੇਵਲ ਇੱਕ ਜਾਂ ਦੋ ਯੋਗਤਾਵਾਂ ਤੱਕ ਹੀ ਸੀਮਿਤ ਨਹੀਂ ਹੈ। ਇਸ ਵਿੱਚ ਚਾਰ ਯੋਗਤਾਵਾਂ ਸ਼ਾਮਲ ਹਨ: ਸੁਣਨਾ, ਬੋਲਣਾ ਜਾਂ ਮੌਖਿਕ ਪ੍ਰਗਟਾਵਾ, ਵਾਚਨ ਜਾਂ ਪੜ੍ਹਨਾ ਜਾਂ ਲਿਖਣਾ। ਇਹਨਾਂ ਚਾਰਾਂ ਭਾਸ਼ਾਈ ਕੌਸ਼ਲਾਂ ਦਾ ਆਪਸ ਵਿੱਚ ਗੂੜ੍ਹਾ ਸੰਬੰਧ ਹੈ। ਭਾਸ਼ਾ ਦੇ ਦੋ ਰੂਪ ਹਨ, ਪਹਿਲਾ ਮੌਖਿਕ ਅਤੇ ਦੂਸਰਾ ਲਿਖਤੀ। ਮੌਖਿਕ ਰੂਪ, ਇਸ ਵਿੱਚ ਸੁਣਨਾ ਤੇ ਬੋਲਣਾ ਕੌਸ਼ਲ ਸ਼ਾਮਲ ਹਨ, ਮਤਲਬ ਮੌਖਿਕ ਰੂਪ ਵਿੱਚ ਬੋਲਣਾ ਤੇ ਸੁਣਨਾ। ਲਿਖਤੀ ਰੂਪ, ਇਸ ਵਿੱਚ ਪੜ੍ਹਨਾ ਤੇ ਲਿਖਣਾ ਕੌਸ਼ਲ ਆਉਂਦੇ ਹਨ। ਬੱਚੇ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਸੁਣ ਕੇ, ਬੋਲ ਕੇ, ਪੜ੍ਹ ਕੇ ਅਤੇ ਲਿਖ ਕੇ ਕਰਦੇ ਹਨ। ਭਾਸ਼ਾ ਸਿੱਖਣ ਦਾ ਮਨੋਵਿਗਿਆਨਿਕ ਤੇ ਸੁਭਾਵਿਕ ਕ੍ਰਮ: ਸੁਣਨਾ, ਬੋਲਣਾ, ਪੜ੍ਹਨਾ ਤੇ ਲਿਖਣਾ। ਸੁਣਨਾ ਮਤਲਬ ਮਨੋਵਿਗਿਆਨਿਕ ਕੀ ਹੈ? ਲਿਸਨਿੰਗ, ਸਪੀਕਿੰਗ, ਰੀਡਿੰਗ ਤੇ ਰਾਈਟਿੰਗ। ਆਹ ਹੈਗਾ ਮਨੋਵਿਗਿਆਨਿਕ ਕ੍ਰਮ। ਇੱਕ ਮਾਰੀਆ ਮੋਂਟੇਸਰੀ ਕੀ ਕਹਿੰਦੀ ਸੀ? ਲਿਖਣਾ, ਬੋਲਣਾ, ਫਿਰ ਸੋਰੀ, ਸੁਣਨਾ, ਬੋਲਣਾ, ਫਿਰ ਲਿਖਣਾ ਤੇ ਲਾਸਟ ਵਿੱਚ ਪੜ੍ਹਨਾ। ਆਹ ਮਾਰੀਆ ਮੋਂਟੇਸਰੀ ਜਿਹੜੀ ਇਟਲੀ ਦੀ ਸੀ, ਹਨਾ। ਇਹਨਾਂ ਚਾਰਾਂ ਕੌਸ਼ਲਾਂ ਦਾ ਵਿਕਾਸ ਹੋ ਜਾਣ ਤੇ ਬੱਚੇ ਦਾ ਭਾਸ਼ਾ ਉੱਤੇ ਪੂਰਾ ਅਧਿਕਾਰ ਹੋ ਜਾਂਦਾ ਹੈ। ਕੌਸ਼ਲਾਂ ਦਾ ਵਿਕਾਸ, ਪਹਿਲਾ ਸੁਣਨਾ। ਤੇ ਸੁਣਨਾ ਕੌਸ਼ਲ ਸਭ ਤੋਂ ਜ਼ਰੂਰੀ ਹੈ ਬਈ, ਕਿਉਂਕਿ ਜੇ ਬੱਚਾ ਸੁਣੂਗਾ ਨਹੀਂ ਤਾਂ ਬੱਚਾ ਬੋਲ ਵੀ ਨਹੀਂ ਸਕੂਗਾ। ਠੀਕ ਸੁਣਨਾ ਅਤੇ ਉਸ ਨੂੰ ਸਮਝਣਾ ਭਾਸ਼ਾ ਸਿੱਖਿਆ ਦਾ ਪਹਿਲਾ ਪੜਾਅ ਹੈ। ਸੁਣਨ ਕੌਸ਼ਲ ਤੋਂ ਭਾਵ ਹੈ ਧਿਆਨ ਨਾਲ ਸੁਣ ਕੇ ਅਰਥ ਗ੍ਰਹਿਣ ਕਰਨਾ, ਮਤਲਬ ਜਿਹੜੀ ਚੀਜ਼ ਸੁਣੀ ਜਾਵੇ ਉਸ ਨੂੰ ਪੂਰੀ ਤਰ੍ਹਾਂ ਸਮਝਿਆ ਜਾਵੇ, ਉਸ ਦਾ ਪੂਰਾ ਅਰਥ ਸਮਝਿਆ ਜਾਵੇ। ਇਸ ਕੌਸ਼ਲ ਵਿੱਚ ਦੋ ਯੋਗਤਾਵਾਂ ਸ਼ਾਮਲ ਹਨ, ਸੁਣਨਾ ਤੇ ਸਮਝਣਾ। ਸਮਝਣ ਤੋਂ ਬਗੈਰ ਸੁਣਨ ਦਾ ਕੋਈ ਅਰਥ ਨਹੀਂ। ਬੱਚਾ ਸੁਣਨ ਤੇ ਸਮਝਣ ਦਾ ਕੰਮ ਨਾਲੋਂ ਨਾਲ ਕਰਦਾ ਹੈ। ਇਹ ਭਾਸ਼ਾਈ ਕੌਸ਼ਲ ਦੂਸਰੇ ਕੌਸ਼ਲਾਂ ਨੂੰ ਸਿੱਖਣ ਦਾ ਆਧਾਰ ਬਣਦਾ ਹੈ। ਕਿਉਂ? ਕਿਉਂਕਿ ਜਦੋਂ ਤੱਕ ਬੱਚਾ ਸੁਣੂਗਾ ਨਹੀਂ, ਉਹ ਨਾ ਬੋਲ ਸਕੂਗਾ, ਨਾ ਪੜ੍ਹ ਸਕੂਗਾ, ਨਾ ਲਿਖ ਸਕੂਗਾ। ਸੁਣਨ ਕੌਸ਼ਲ ਕੇਵਲ ਮੌਖਿਕ ਪ੍ਰਗਟਾਅ ਲਈ ਹੀ ਜ਼ਰੂਰੀ ਨਹੀਂ, ਸਗੋਂ ਇਸ ਨਾਲ ਪੜ੍ਹਨ ਤੇ ਲਿਖਣ ਕੌਸ਼ਲਾਂ ਦਾ ਵੀ ਵਿਕਾਸ ਹੁੰਦਾ ਹੈ। ਬੱਚੇ ਦੀ ਸ਼ਖਸੀਅਤ ਦੇ ਵਿਕਾਸ ਅਤੇ ਭਾਸ਼ਾ ਸਿੱਖਿਆ ਦੀ ਦ੍ਰਿਸ਼ਟੀ ਤੋਂ ਸੁਣਨ ਕੌਸ਼ਲ ਦਾ ਬਹੁਤ ਮਹੱਤਵ ਹੈ।
ਭਾਸ਼ਾ ਸਿੱਖਿਆ ਦੇ ਕਾਰਜ ਵਿੱਚ ਸੁਣਨਾ ਅਤੇ ਸਮਝਣਾ ਸਭ ਤੋਂ ਪਹਿਲਾ ਸਾਧਨ ਰੱਖਦੇ ਹਨ। ਬੋਲਣ, ਪੜ੍ਹਨ ਅਤੇ ਲਿਖਣ ਦੇ ਕਾਰਜ ਪ੍ਰਭਾਵਸ਼ਾਲੀ ਸੁਣਨ ਪ੍ਰਕਿਰਿਆ ਉੱਤੇ ਆਧਾਰਿਤ ਹਨ। ਪ੍ਰਭਾਵਸ਼ਾਲੀ ਸੁਣਨ ਦੀਆਂ ਤਿੰਨ ਸ਼ਰਤਾਂ ਹਨ। ਜੋ ਸੁਣਿਆ ਜਾਵੇ ਉਸ ਨੂੰ ਪੂਰੀ ਤਰ੍ਹਾਂ ਸਮਝਿਆ ਜਾਵੇ, ਉਸ ਦਾ ਅਰਥ ਗ੍ਰਹਿਣ ਕਰਿਆ ਜਾਵੇ। ਜੋ ਸੁਣਿਆ ਜਾਵੇ ਉਹ ਬਿਲਕੁਲ ਠੀਕ ਰੂਪ ਵਿੱਚ ਸੁਣਿਆ ਜਾਵੇ, ਮਤਲਬ ਜਿੰਨਾ ਜ਼ਿਆਦਾ ਸ਼ੁੱਧ ਰੂਪ ਵਿੱਚ ਸੁਣੂਗਾ ਉਨਾ ਜ਼ਿਆਦਾ ਸਮਝੂਗਾ। ਜੋ ਸੁਣਿਆ ਜਾਵੇ ਉਸ ਦਾ ਸੁਣਨ ਵਾਲੇ ਦੇ ਮਨ ਉੱਤੇ ਚੰਗਾ ਪ੍ਰਭਾਵ ਪਵੇ, ਇਹ ਨਹੀਂ ਕਿ ਕੁਛ ਵੀ ਬੋਲਤਾ। ਸੁਣਨ ਤੇ ਸਮਝਣ ਕੌਸ਼ਲ ਦੇ ਵਿਕਾਸ ਨਾਲ ਸੰਬੰਧਿਤ ਅਭਿਆਸ। ਸੁਣਨ ਤੇ ਸਮਝਣ ਕੌਸ਼ਲ ਦੇ ਵਿਕਾਸ ਲਈ ਅਧਿਆਪਕ ਬੱਚਿਆਂ ਨੂੰ ਹੇਠ ਲਿਖੇ ਅਭਿਆਸ ਕਰਵਾ ਸਕਦਾ ਹੈ। ਹੁਣ ਦੇਖੋ ਜੀ ਕੀ ਕੀ ਕਰਵਾ ਸਕਦਾ ਅਧਿਆਪਕ ਬੱਚੇ ਨੂੰ। ਉੱਚੀ ਪਾਠ, ਮਤਲਬ ਉੱਚਾ ਪਾਠ ਬੋਲ ਕੇ ਆਪਸੀ ਗੱਲਬਾਤ ਕਰਵਾ ਸਕਦਾ ਜਵਾਕਾਂ ਦੀ, ਭਾਸ਼ਣ, ਵਾਦ ਵਿਵਾਦ, ਪ੍ਰਸ਼ਨ ਉੱਤਰ ਵਿਧੀ, ਠੀਕ ਹੈ, ਕਹਾਣੀ ਕਹਿਣਾ ਅਤੇ ਸੁਣਾਉਣਾ, ਬੋਲ ਲਿਖਤ, ਦੇਖਣ ਸੁਣਨ ਸਮੱਗਰੀ ਦਾ ਪ੍ਰਯੋਗ ਜਿਵੇਂ ਗ੍ਰਾਮੋਫੋਨ, ਰੇਡੀਓ, ਚਲਚਿੱਤਰ ਜਾਂ ਸਿਨੇਮਾ, ਟੇਪ ਰਿਕਾਰਡਰ, ਦੂਰਦਰਸ਼ਨ। ਫਿਰ ਸਾਮੂਹਿਕ ਚਰਚਾ, ਫਿਰ ਬਾਲ ਸਭਾ ਅਤੇ ਸਵੇਰ ਦੀ ਸਭਾ। ਇਹ ਹੁਣ ਆਪਣੇ ਬੋਲਣ ਅਤੇ ਸੁਣਨ ਦੋਵਾਂ ਦੇ ਵਿੱਚ ਆ ਗਏ, ਠੀਕ ਹੈ ਜੀ। ਸਾਰੇ ਉੱਚੀ ਪਾਠ, ਇੱਕ ਬੱਚਾ ਬੋਲੂਗਾ, ਬਾਕੀ ਬੱਚੇ ਸੁਣੂਗੇ, ਜਾਂ ਸਾਰੇ ਬੱਚੇ ਬੋਲੂਗੇ ਨਾ, ਸੁਣੂਗੇ ਵੀ ਅਤੇ ਬੋਲੂਗੇ ਵੀ। ਆਪਸੀ ਗੱਲਬਾਤ, ਜਵਾਕ ਬੋਲੂਗਾ ਵੀ ਸੁਣੂਗਾ ਵੀ। ਭਾਸ਼ਣ, ਜਵਾਕ ਬੋਲੂਗਾ, ਬਾਕੀ ਸੁਣੂਗੇ। ਵਾਦ ਵਿਵਾਦ ਵਿੱਚ ਆਪਸ 'ਚ ਗੱਲਬਾਤ ਹੋਊਗੀ, ਸੁਣੂਗੇ ਵੀ ਬੋਲੂਗੇ ਵੀ। ਪ੍ਰਸ਼ਨ ਉੱਤਰ ਵਿੱਚ ਵੀ ਆਹੀ ਹੋਊਗਾ, ਕਹਾਣੀ ਕਹਿਣਾ ਅਤੇ ਸੁਣਨਾ ਵਿੱਚ ਵੀ ਆਹੀ ਹੋਊਗਾ, ਬੋਲ ਲਿਖਤ ਵਿੱਚ ਵੀ ਆਹੀ ਹੋਊਗਾ। ਅਤੇ ਜਿਹੜੀ ਇਹ ਹੈ, ਇਹ ਬੱਚੇ ਨੂੰ ਸ਼ੁੱਧ ਰੂਪ ਵਿੱਚ ਅਰਥ ਗ੍ਰਹਿਣ ਕਰਨ ਵਿੱਚ, ਬੋਲਣ ਵਿੱਚ ਸਹਾਇਤਾ ਕਰਨਗੇ ਨਾ। ਜਦੋਂ ਸਹੀ ਉਚਾਰਨ ਸੁਣੂਗਾ ਨਾ ਜਵਾਕ ਰੇਡੀਓ 'ਤੇ, ਟੀਵੀ 'ਤੇ, ਲਿੰਗੁਆ ਫੋਨ, ਗ੍ਰਾਮੋਫੋਨ 'ਤੇ, ਤਾਂ ਸਹੀ ਹੀ ਚੀਜ਼ ਸੁਣੂਗਾ ਤਾਂ ਸਹੀ ਬੋਲਣਾ ਸਿੱਖੂਗਾ। ਫਿਰ ਸਾਮੂਹਿਕ ਚਰਚਾ ਆ ਵੀ ਫਿਰ ਬੋਲਣ ਲਿਖਤ ਨਾਲ, ਬਾਲ ਸਭਾ ਵੀ ਬੋਲਣ ਤੇ ਸੁਣਨ ਨਾਲ, ਅਤੇ ਸਵੇਰ ਦੀ ਸਭਾ ਵੀ ਬੋਲਣ ਤੇ ਸੁਣਨ ਨਾਲ। ਅਤੇ ਹੁਣ ਆਪਣੇ ਬੋਲਣ ਦੇ ਵੀ ਸਾਰੇ ਨਾਲ ਹੀ ਆ ਗਏ, ਠੀਕ ਹੈ। ਬੋਲਣ ਕੌਸ਼ਲ, ਮੌਖਿਕ ਪ੍ਰਗਟਾਅ। ਆਰੰਭ ਵਿੱਚ ਹਰੇਕ ਵਿਅਕਤੀ ਆਪਣੇ ਮਨੋਭਾਵਾਂ ਅਤੇ ਵਿਚਾਰਾਂ ਦਾ ਪ੍ਰਗਟਾਅ ਕਰਨ ਲਈ ਮੌਖਿਕ ਭਾਸ਼ਾ ਦਾ ਪ੍ਰਯੋਗ ਕਰਦਾ ਹੈ। ਮੌਖਿਕ ਪ੍ਰਗਟਾਅ ਦਾ ਸੰਬੰਧ ਧੁਨੀਆਂ ਨਾਲ ਹੁੰਦਾ ਹੈ। ਮੌਖਿਕ ਪ੍ਰਗਟਾਅ ਦਾ ਸੰਬੰਧ ਧੁਨੀਆਂ ਨਾਲ, ਮਤਲਬ ਇੱਕ ਭਾਸ਼ਾ ਦੀ ਜਿਹੜੀ ਧੁਨੀਆਂ ਹੁੰਦੀ ਹੈ, ਜਿਹੜੀ ਸਿੱਖੀ ਜਾਂਦੀ ਹੈ ਨਾ, ਉਸ ਦੇ ਉੱਤੇ ਉਸ ਦੇ ਅਰਥ ਸ਼ਬਦਾਂ ਦਾ, ਫਿਰ ਮਾਤਰਾਵਾਂ ਦਾ ਉਪਯੋਗ ਕਰਕੇ ਬੱਚਾ ਬੋਲਣਾ ਸਿੱਖਦਾ ਹੈ। ਉਹ ਸਮਾਜ ਦੁਆਰਾ ਪ੍ਰਵਾਨਿਤ ਹੁੰਦੀਆਂ ਹਨ ਜਿਸ ਵਿੱਚ ਇਹ ਬੋਲੀਆਂ ਜਾਂਦੀਆਂ ਹਨ। ਇਸ ਤਰ੍ਹਾਂ ਮਾਨਵ ਆਪਣੇ ਮਨ ਦੇ ਵਿਚਾਰਾਂ ਨੂੰ ਪ੍ਰਗਟ ਕਰਨ ਲਈ ਜਿਨ੍ਹਾਂ ਧੁਨੀ ਸੰਕੇਤਾਂ ਦਾ ਪ੍ਰਯੋਗ ਕਰਦਾ ਹੈ, ਉਸ ਨੂੰ ਮੌਖਿਕ ਪ੍ਰਗਟਾਅ ਕਹਿੰਦੇ ਹਨ। ਲਿਖਤ ਧੁਨੀਆਂ ਦਾ ਜਨਮ ਮੌਖਿਕ ਭਾਸ਼ਾ ਤੋਂ ਪਿੱਛੇ ਹੁੰਦਾ ਹੈ। ਹੁਣ ਆਹ ਚੀਜ਼ ਜ਼ਰੂਰੀ ਹੈ ਕਿ ਲਿਖਤ, ਲਿਖਤ ਮਤਲਬ ਜਿਹੜਾ ਲਿਖਣ ਦਾ ਕੰਮ ਹੈ ਨਾ, ਉਹ ਕੰਮ ਕਿਹਦੇ ਬਾਅਦ 'ਚ ਹੁੰਦਾ ਹੈ ਜੀ? ਮੌਖਿਕ ਕੰਮ ਦੇ ਬਾਅਦ। ਆਹ ਯਾਦ ਰੱਖਿਓ, ਬੱਚਾ ਪਹਿਲਾਂ ਬੋਲਣਾ ਸਿੱਖੂਗਾ, ਫਿਰ ਲਿਖਣਾ ਸਿੱਖੂਗਾ।
ਆਰੰਭ ਵਿੱਚ ਮਨੁੱਖ ਮੌਖਿਕ ਭਾਸ਼ਾ ਦਾ ਪ੍ਰਯੋਗ ਕਰਦਾ ਸੀ। ਭਾਸ਼ਾ ਦਾ ਅਸਲੀ ਰੂਪ ਮੌਖਿਕ ਹੀ ਹੈ। ਭਾਸ਼ਾ ਦਾ ਅਸਲੀ ਰੂਪ ਮੌਖਿਕ ਹੀ ਹੈ। ਮੌਖਿਕ ਭਾਸ਼ਾ ਲਿਖਤ ਭਾਸ਼ਾ ਦੀ ਆਧਾਰਸ਼ਿਲਾ, ਬੇਸ ਹੈ ਨਾ, ਨੀਂਵ, ਨਿਉ। ਮੌਖਿਕ ਸਵੈ ਪ੍ਰਗਟਾਅ ਬੱਚੇ ਦੀ ਸ਼ਖਸੀਅਤ ਦੇ ਵਿਕਾਸ ਦੀ ਦ੍ਰਿਸ਼ਟੀ ਤੋਂ ਬਹੁਤ ਜ਼ਰੂਰੀ ਹੈ। ਲਗਭਗ ਸਾਰੇ ਸਿੱਖਿਆ ਸ਼ਾਸਤਰੀ ਇਸ ਗੱਲ ਨੂੰ ਮੰਨਦੇ ਹਨ ਕਿ ਭਾਸ਼ਾ ਸਿੱਖਿਆ ਦਾ ਆਰੰਭ ਮੌਖਿਕ ਕਾਰਜ ਨਾਲ ਹੀ ਹੋਣਾ ਚਾਹੀਦਾ ਹੈ। ਬੱਚੇ ਦੇ ਮੌਖਿਕ ਪ੍ਰਗਟਾਅ ਦੇ ਵਿਕਾਸ ਲਈ ਅਧਿਆਪਕ ਹੇਠ ਲਿਖੇ ਸਾਧਨਾਂ ਅਪਣਾ ਸਕਦਾ ਹੈ: ਵਾਰਤਾਲਾਪ, ਵਾਦ ਵਿਵਾਦ, ਭਾਸ਼ਣ, ਕਹਾਣੀ ਸੁਣਾਉਣਾ, ਨਾਟਕ ਤੇ ਅਭਿਨੈ। ਨਾਟਕ ਤੇ ਅਭਿਨੈ, ਸੰਵਾਦ ਪਾਠ, ਉੱਚੀ ਪਾਠ, ਅੰਤਰਾਕਸ਼ਰੀ ਪ੍ਰਤੀਯੋਗਿਤਾ। ਵਾਰਤਾਲਾਪ, ਵਾਦ ਵਿਵਾਦ, ਭਾਸ਼ਣ, ਕਹਾਣੀ, ਨਾਟਕ ਤੇ ਅਭਿਨੈ, ਸੰਵਾਦ ਪਾਠ, ਉੱਚੀ ਪਾਠ, ਅੰਤਰਾਕਸ਼ਰੀ ਪ੍ਰਤੀਯੋਗਿਤਾ। ਬੋਲਣ ਵਿੱਚ ਬੋਲਣਾ, ਆਪਣੇ ਮਨਾਂ ਦੇ ਵਿਚਾਰਾਂ ਨੂੰ ਪ੍ਰਗਟ ਕਰਨਾ, ਬੋਲ ਕੇ ਹੀ ਕਰੂਗਾ ਨਾ ਭਾਸ਼ਾ ਦੇ ਰਾਹੀਂ। ਤਾਂ ਵਾਰਤਾਲਾਪ ਵਿੱਚ ਹੋ ਜੂਗਾ ਵਾਦ ਵਿਵਾਦ, ਭਾਸ਼ਣ, ਕਹਾਣੀ ਸੁਣਾਉਣਾ, ਨਾਟਕ ਤੇ ਅਭਿਨੈ। ਨਾਟਕ ਤੇ ਅਭਿਨੈ ਵਿੱਚ ਤਾਂ ਉਹ ਆਪਦਾ ਪੂਰੀ ਤਰੀਕੇ ਨਾਲ ਭਾਵਾਂ ਦਾ ਪ੍ਰਗਟਾਅ ਵੀ ਕਰ ਦੂਗਾ ਨਾ, ਭਾਵ ਪ੍ਰਗਟਾਅ, ਭਾਵ ਪ੍ਰਗਟ ਕਰਨਾ ਹੈ ਨਾ ਨਾਟਕ ਦੇ ਵਿੱਚ। ਤਾਂ ਅਭਿਨੈ ਦੇ ਵਿੱਚ ਸੰਵਾਦ, ਉੱਚੀ ਪਾਠ ਤੇ ਅੰਤਰਾਕਸ਼ਰੀ। ਅੰਤਰਾਕਸ਼ਰੀ ਵਿੱਚ ਸੁਰਾਂ ਦੇ ਵਿੱਚ ਮਾੜਾ ਮੋਟਾ ਉਹਨੂੰ ਗਿਆਨ ਹੋ ਜਾਊਗਾ ਜਦੋਂ ਗਾਣੇ ਗਾਊਗਾ। ਉਹਦੇ ਬਾਅਦ 'ਚ ਸਮੂਹਿਕ ਚਰਚਾ, ਬਾਲ ਸਭਾ, ਸਵੇਰ ਦੀ ਸਭਾ। ਪੜ੍ਹਨ ਵਾਚਨ ਕੌਸ਼ਲ। ਪੜ੍ਹਨ ਵਾਚਨ ਕੌਸ਼ਲ, ਇਸ ਕੌਸ਼ਲ ਦੁਆਰਾ ਬੱਚੇ ਨੂੰ ਲਿਪੀਬੱਧ ਸਮੱਗਰੀ ਨੂੰ ਪੜ੍ਹ ਕੇ, ਵਿਚਾਰ ਕੇ, ਭਾਵ ਗ੍ਰਹਿਣ ਕਰ ਸਕਣ ਦੇ ਸਮਰੱਥ ਬਣਾਇਆ ਜਾਂਦਾ ਹੈ। ਸੁਣਨ ਅਤੇ ਬੋਲਣ ਦਾ ਬੱਚਾ ਘਰ ਵਿੱਚ ਹੀ ਸਿੱਖ ਜਾਂਦਾ ਹੈ, ਪਰੰਤੂ ਅੱਖਰਾਂ ਦਾ ਲਿਪੀਬੱਧ ਗਿਆਨ ਪ੍ਰਾਪਤ ਕਰਨ ਲਈ ਅਤੇ ਪੜ੍ਹਨ ਸਿੱਖਣ ਲਈ ਬੱਚੇ ਨੂੰ ਅਧਿਆਪਕ ਕੋਲ ਜਾਣਾ ਪੈਂਦਾ ਹੈ। ਲਿਪੀ ਨੂੰ ਦੇਖ ਕੇ ਪੜ੍ਹ ਲੈਣਾ ਹੀ ਵਾਚਨ ਨਹੀਂ, ਉਸ ਦੇ ਭਾਵ ਤੇ ਅਰਥ ਵੀ ਸਮਝਣੇ ਆਉਣੇ ਚਾਹੀਦੇ ਹਨ। ਲਿਪੀ ਨੂੰ ਦੇਖ ਕੇ ਪੜ੍ਹ ਲੈਣਾ ਹੀ ਵਾਚਨ ਨਹੀਂ। ਹੁਣ ਜਿਵੇਂ ਆਪਾਂ ਪਾਠ ਪੜ੍ਹੀ ਜਾਂਦੇ ਹਾਂ ਸਿੱਖਣ ਦੀਆਂ, ਜੇ ਆਪਾਂ ਸਿੱਧਾ ਪੜ੍ਹ ਕੇ ਚੱਲ ਜਾਈਏ, ਇਹਦਾ ਭਾਵ ਹੀ ਨਾ ਸਮਝੀਏ ਕਿ ਇਹ ਕਹਿਣਾ ਕੀ ਚਾਹੁੰਦਾ ਬੰਦਾ, ਹੈ ਨਾ। ਆਹ ਕਹਿਣਾ ਚਾਹੁੰਦਾ ਨਾ ਕਿ ਸਿੱਖਿਆ ਵਿਧੀਆਂ ਦਾ ਉਪਯੋਗ ਕਰੋ ਤਾਂ ਕਿ ਬੱਚਿਆਂ ਦਾ ਗਿਆਨ ਸਥਾਈ ਹੋ ਸਕੇ, ਬੱਚੇ ਜ਼ਿਆਦਾ ਆਸਾਨੀ ਨਾਲ ਸਿੱਖ ਸਕੇ, ਔਖੇ ਜਿਹੜੇ ਟੋਪਿਕ ਹੈ ਉਹਨਾਂ ਨੂੰ ਵੀ ਬੱਚਾ ਆਸਾਨੀ ਨਾਲ ਸਮਝ ਸਕੇ। ਆਹੀ ਤਾਂ ਕਹਿਣਾ ਚਾਹੁੰਦਾ। ਜੇ ਆਪਾਂ ਆਹੀ ਨਾ ਸਮਝੀਏ, ਫਿਰ ਆਪਣਾ ਕੀ ਫਾਇਦਾ ਇਹਨੂੰ ਪੜ੍ਹਨ ਦਾ?
ਇਸ ਲਿਪੀ ਨੂੰ ਦੇਖ ਕੇ ਪੜ੍ਹ ਲੈਣਾ ਹੀ ਵਾਚਨ ਨਹੀਂ, ਉਸ ਦੇ ਭਾਵ ਤੇ ਅਰਥ ਵੀ ਸਮਝ ਆ ਜਾਣੇ ਚਾਹੀਦੇ ਹਨ। ਪੜ੍ਹਨਾ ਵਾਚਨ ਉਦੋਂ ਬਣਦਾ ਹੈ ਜਦੋਂ ਲਿਪੀ ਨੂੰ ਪੜ੍ਹਨ ਦੇ ਨਾਲ ਨਾਲ ਉਸ ਦੇ ਅਰਥਾਂ ਤੇ ਭਾਵ ਦਾ ਬੋਧ ਹੋਵੇ। ਉੱਤੇ ਵਾਲੀ ਗੱਲ ਆ ਗਈ। ਪੜ੍ਹਦੇ ਸਮੇਂ ਪੁਸਤਕ ਦੀ ਅੱਖਾਂ ਤੋਂ ਦੂਰੀ ਲਗਭਗ 30 ਸੈਂਟੀਮੀਟਰ। ਕਿੰਨੀ? 30 ਸੈਂਟੀਮੀਟਰ, ਮਤਲਬ ਕਿ 1 ਫੁੱਟ ਹੈ ਨਾ। 30 ਸੈਂਟੀਮੀਟਰ ਮਤਲਬ 1 ਫੁੱਟ, ਕਿਉਂਕਿ 15 ਸੈਂਟੀਮੀਟਰ ਵਿੱਚ 6 ਇੰਚ ਹੁੰਦੇ ਆ, ਤਾਂ 30 ਸੈਂਟੀਮੀਟਰ ਵਿੱਚ 12 ਇੰਚ ਹੋ ਗਏ ਤੇ 12 ਇੰਚ ਦਾ ਬਣਦਾ ਹੈ ਜੀ 1 ਫੁੱਟ। ਤਾਂ 12 ਇੰਚ, 12 ਇੰਚ, 30 ਸੈਂਟੀਮੀਟਰ ਜਾਂ ਫਿਰ 1 ਫੁੱਟ, ਕੁਛ ਵੀ ਆ ਜੇ। ਅੱਗੇ 45 ਡਿਗਰੀ ਦਾ ਕੋਣ ਬਣਨਾ ਚਾਹੀਦਾ ਹੈ। ਤੇ ਬੁੱਕ ਜਿਹੜੀ ਹੈ ਨਾ, ਬੁੱਕ ਨੂੰ ਫੜਾਂਗੇ ਆਪਣੇ ਲੈਫਟ ਹੈਂਡ 'ਚ, ਲੈਫਟ ਹੈਂਡ ਜਾਂ ਫਿਰ ਦਾਇਆਂ, ਦਾਇਆਂ, ਖੱਬਾ। ਪੁਸਤਕ ਨੂੰ ਪੜ੍ਹਦੇ ਹੋਏ ਖੱਬੇ ਹੱਥ ਫੜਨਾ ਚਾਹੀਦਾ ਹੈ। ਵਾਚਨ ਦੀਆਂ ਕਿਸਮਾਂ: ਉੱਚੀ ਪਾਠ, ਮੌਨ ਪਾਠ, ਸੂਖਮ ਪੜ੍ਹਨਾ ਤੇ ਸਥੂਲ ਪੜ੍ਹਨਾ। ਉੱਚੀ ਪਾਠ, ਮੌਨ ਪਾਠ ਤਾਂ ਆ ਹੀ ਗਿਆ, ਠੀਕ ਹੈ। ਸੂਖਮ ਪੜ੍ਹਾਈ, ਸੂਖਮ ਪੜ੍ਹਾਈ ਹੁੰਦੀ ਹੈ ਜਿਹੜੇ ਬੱਚਿਆਂ ਦਾ ਸਿਲੇਬਸ ਹੁੰਦਾ ਹੈ, ਸਿਲੇਬਸ, ਬਸ ਸਿਲੇਬਸ 'ਤੇ ਹੀ ਬਸ ਕਰਨੀ ਹੈ ਨਾ, ਸਿਲੇਬਸ 'ਤੇ ਹੀ ਬਸ ਕਰ ਜਾਓ, ਤਾਂ ਹੋ ਗਈ ਸੂਖਮ ਪੜ੍ਹਾਈ। ਜਿੰਨਾ ਸਿਲੇਬਸ ਉਨੀ ਹੀ ਪੜ੍ਹਾਈ। ਸਥੂਲ, ਸਥੂਲ ਹੁੰਦਾ ਹੈ ਬੜਾ। ਸ਼੍ਰੇਣੀ ਵਿੱਚ ਲੱਗੀਆਂ ਹੋਈਆਂ ਪੁਸਤਕਾਂ ਤੋਂ ਇਲਾਵਾ ਹੇਠ ਪੁਸਤਕਾਂ ਅਤੇ ਰਸਾਲਿਆਂ ਦੀ ਪੜ੍ਹਾਈ ਸਮੱਗਰੀ ਨਾਲ ਸੰਬੰਧਿਤ, ਮਤਲਬ ਕਿਸੇ ਟੋਪਿਕ, ਕੋਈ ਟੋਪਿਕ ਵਿੱਚ ਕਿਸੇ ਕਰੈਕਟਰ ਦੇ ਬਾਰੇ ਕੁਛ ਘੱਟ ਦੱਸਿਆ ਗਿਆ, ਜਿਵੇਂ ਮਤਲਬ ਗੁਰੂ ਨਾਨਕ ਦੇਵ ਜੀ ਬਾਰੇ ਘੱਟ ਦੱਸਿਆ ਗਿਆ ਨਾ, ਤਾਂ ਬੱਚਾ ਕੀ ਕਰੂਗਾ? ਘਰੇ ਜਾ ਕੇ ਕੋਈ ਹੋਰ ਧਾਰਮਿਕ ਪੁਸਤਕ ਜਾਂ ਘਰੇ ਕੋਈ ਹੋਰ ਕੋਈ ਪੁਸਤਕ ਪਈ ਹੋਵੇ, ਉਹਦੇ ਵਿੱਚ ਗੁਰੂ ਨਾਨਕ ਜੀ ਬਾਰੇ ਪੂਰੀ ਪੜ੍ਹੂਗਾ ਜਾਣਕਾਰੀ। ਤਾਂ ਆਹ ਹੋ ਗਈ ਉਹਦੀ ਸਥੂਲ ਪੜ੍ਹਾਈ। ਉੱਚੀ ਪੜ੍ਹਨਾ, ਉੱਚੀ ਪੜ੍ਹਨਾ, ਇਸ ਦਾ ਭਾਵ ਹੈ ਉੱਚੀ ਆਵਾਜ਼ ਨਾਲ ਪੜ੍ਹਨਾ। ਭਾਸ਼ਾ ਸਿੱਖਿਆ ਦੇ ਮੁੱਢਲੇ ਪੜਾਅ ਉੱਤੇ ਉੱਚੀ ਵਾਚਨ ਦੇ ਆਪਣੇ ਲਾਭ ਹਨ। ਉੱਚੀ ਵਾਚਨ ਵਿੱਚ ਵਿਦਿਆਰਥੀ ਪੜ੍ਹਨ ਦੇ ਨਾਲ ਨਾਲ ਬੋਲਦਾ ਵੀ ਜਾਂਦਾ ਹੈ। ਮਤਲਬ ਉਸ ਦੀ ਆਵਾਜ਼ ਆਊਗੀ, ਆਵਾਜ਼ ਆਊਗੀ ਤਾਂ ਸੁਣੂਗਾ ਵੀ ਅਤੇ ਦੇਖੂਗਾ ਵੀ, ਤਾਂ ਇਹਦੇ ਨਾਲ ਕੀ ਹੋਊਗਾ? ਗਿਆਨ ਸਥਾਈ ਹੁੰਦਾ ਨਾ, ਹਲਕਾ ਫੁਲਕਾ ਸਥਾਈ ਹੋਊਗਾ, ਜ਼ਿਆਦਾ ਤਾਂ ਨਹੀਂ ਪਰ ਸਥਾਈ ਹੋਊਗਾ। ਪਰ ਇਹਦੇ ਨਾਲ ਥਕਾਨ ਜਲਦੀ ਹੋਊਗੀ, ਥਕਾਨ ਹੋ ਜਾਊਗੀ ਅਤੇ ਦੂਜੇ ਬੱਚੇ ਤੰਗ ਹੋਣਗੇ, ਦੂਜੇ ਤੰਗ ਅਤੇ ਘੱਟ ਘੱਟ ਪੜ੍ਹ ਸਕੂਗਾ, ਮਤਲਬ ਜ਼ਿਆਦਾ ਟਾਈਮ 'ਚ ਘੱਟ ਪੜ੍ਹ ਸਕੂਗਾ, ਹੈ ਨਾ। ਇੰਨੇ ਕੀ ਪੁਆਇੰਟ ਯਾਦ ਰੱਖਣੇ ਹੈ ਜੀ। ਅਤੇ ਉੱਚੇ ਪੜ੍ਹਨਾ ਵਿੱਚ ਵੀ ਦੋ ਆਉਂਦੇ ਆ। ਪਹਿਲਾ ਆਉਂਦਾ ਵਿਅਕਤੀਗਤ ਵਾਚਨ। ਜਦੋਂ ਇੱਕ ਬੱਚਾ ਆਵਾਜ਼ ਕਰਦੇ ਹੋਏ ਪੜ੍ਹਦਾ ਹੈ ਤਾਂ ਵਿਅਕਤੀਗਤ ਵਾਚਨ ਕਿਹਾ ਜਾਂਦਾ ਹੈ। ਅਤੇ ਜਦੋਂ ਇਹੀ ਵਿਅਕਤੀਗਤ ਵਾਚਨ ਕੌਣ ਕਰਦਾ ਹੈ? ਅਧਿਆਪਕ। ਅਧਿਆਪਕ ਕਰਦਾ ਹੈ ਤਾਂ ਇਹਨੂੰ ਬੋਲਦੇ ਆ ਆਦਰਸ਼ ਵਾਚਨ। ਕਿਉਂ? ਕਿਉਂਕਿ ਟੀਚਰ ਕਿਆ ਹੋਤਾ ਹੈ ਵੀ ਆਪਣਾ ਆਦਰਸ਼ ਹੁੰਦਾ ਨਾ, ਟੀਚਰ ਹੁੰਦਾ ਜੀ ਆਪਣਾ ਆਦਰਸ਼, ਹੈ ਨਾ। ਤਾਂ ਟੀਚਰ ਆਪਣਾ ਆਦਰਸ਼ ਹੈ, ਤਾਂ ਆਦਰਸ਼ ਵਾਚਨ ਕੌਣ ਕਰੂਗਾ? ਟੀਚਰ, ਮਤਲਬ ਗੁਰੂ ਜੀ। ਉਹਦੇ ਬਾਅਦ 'ਚ ਆਪਣਾ ਆ ਗਿਆ ਜੀ ਸਾਮੂਹਿਕ ਵਾਚਨ। ਸਾਮੂਹਿਕ ਵਾਚਨ ਜਾਂ ਸਮੂਹਕ ਵਾਚਨ, ਦੋ ਜਾਂ ਦੋ ਤੋਂ ਵੱਧ ਵਿਦਿਆਰਥੀ ਇਕੱਠੇ ਹੋ ਕੇ ਜ਼ੋਰ ਜ਼ੋਰ ਨਾਲ ਬੋਲ ਕੇ ਪੜ੍ਹਦੇ ਹਨ। ਮੌਨ ਵਾਚਨ, ਮਨ ਹੀ ਮਨ ਵਿੱਚ ਬਿਨਾਂ ਆਵਾਜ਼ ਕੀਤੇ ਅਰਥ ਗ੍ਰਹਿਣ ਕਰਨ ਦੀ ਕਿਰਿਆ ਨੂੰ ਮੌਨ ਵਾਚਨ ਕਿਹਾ ਜਾਂਦਾ ਹੈ। ਮੌਨ ਵਾਚਨ ਵਿੱਚ ਬੁੱਲ੍ਹ ਨਹੀਂ ਹਿੱਲਣੇ ਚਾਹੀਦੇ, ਪਹਿਲੀ ਸ਼ਰਤ। ਦੂਜੀ ਸ਼ਰਤ, ਮੂੰਹ ਦੇ ਦੰਦ ਨਹੀਂ ਦਿਖਣੇ ਚਾਹੀਦੇ। ਉੱਚੀਆਂ ਸ਼੍ਰੇਣੀਆਂ ਵਿੱਚ ਇਸ 'ਤੇ ਜ਼ੋਰ ਦੇਣਾ ਚਾਹੀਦਾ ਹੈ। ਮਤਲਬ ਕਿ ਉੱਚੀ ਪਾਠ, ਉੱਚੀ ਪਾਠ ਕਿਹਦੇ ਵਾਸਤੇ ਹੈ ਜੀ? ਛੋਟੀ ਕਲਾਸ ਵਾਸਤੇ ਨਾ। ਅਤੇ ਮੌਨ ਪਾਠ ਬੜੀ ਕਲਾਸ ਵਾਸਤੇ। ਮੌਨ ਵਾਚਨ ਦੀ ਦੋ ਕਿਸਮਾਂ, ਗੰਭੀਰ ਵਾਚਨ ਅਤੇ ਤੇਜ਼ ਵਾਚਨ। ਉਹਦੇ ਬਾਅਦ 'ਚ ਆ ਗਿਆ ਜੀ ਆਪਣਾ ਲਿਖਣਾ। ਗੰਭੀਰ ਵਾਚਨ ਸੁਣੋ। ਗੰਭੀਰ ਵਾਚਨ ਮਤਲਬ ਕਿਸੇ ਵੀ ਚੀਜ਼ ਨੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਹੌਲੀ ਹੌਲੀ ਸਮਝਦੇ ਹੋਏ ਪੜ੍ਹਨਾ, ਠੀਕ ਹੈ। ਮਤਲਬ ਕਿ ਜਿਵੇਂ ਤੁਸੀਂ ਕੋਈ ਕੰਪੀਟੀਸ਼ਨ ਤਿਆਰੀ ਕਰੀ ਜਾਂਦੇ ਹੋ, ਤੁਸੀਂ ਕੋਈ ਟੋਪਿਕ ਪੜ੍ਹਨਾ ਵਧੀਆ, ਠੀਕ ਹੈ। ਕੋਈ ਟੋਪਿਕ ਪੜ੍ਹੋਗੇ ਨਾ ਤੁਸੀਂ, ਤਾਂ ਉਹਨੂੰ ਹੌਲੀ ਹੌਲੀ ਇੱਕ ਇੱਕ ਅੱਖਰ ਦਾ ਅਰਥ ਸਮਝਦੇ ਹੋਏ ਇੱਕ ਇੱਕ ਲਾਈਨ ਨੂੰ ਪੂਰੀ ਤਰ੍ਹਾਂ ਘੋਟ ਕੇ ਪੀ ਜਾਓਗੇ, ਸਮਝੋਗੇ ਹੌਲੀ ਹੌਲੀ, ਹੈ ਨਾ। ਉਹਦੇ ਬਾਅਦ 'ਚ ਤੁਸੀਂ ਅਗਲੀ ਅਗਲੀ ਲਾਈਨ 'ਤੇ ਜਾਓਗੇ, ਫਿਰ ਉਸ ਤੋਂ ਅਗਲੀ ਜਾਓਗੇ, ਐਂ ਤੁਹਾਡਾ ਟੋਪਿਕ ਬਹੁਤ ਲੰਬੇ ਟਾਈਮ 'ਚ ਪੂਰਾ ਹੋਊਗਾ। ਆਹ ਤਾਂ ਹੁੰਦਾ ਗੰਭੀਰ ਵਾਚਨ।
ਤੇ ਜੇ ਤੁਸੀਂ ਪੜ੍ਹੋਗੇ ਕੋਈ ਨਾਵਲ, ਹੈ ਨਾ, ਆਪਣੇ ਟਾਈਮ ਪਾਸ ਵਾਸਤੇ ਜਾਂ ਫਿਰ ਕੋਈ ਕਹਾਣੀ ਦੀ ਕਿਤਾਬ, ਤਾਂ ਤੁਸੀਂ ਉਹਨੂੰ ਪੜ੍ਹੋਗੇ ਗਤੀ ਨਾਲ, ਹੈ ਨਾ। ਕਿਉਂ? ਕਿਉਂਕਿ ਉਹ ਸਾਈਜ਼ 'ਚ ਵੱਡੀ ਹੁੰਦੀ ਹੈ, ਸਾਈਜ਼ 'ਚ ਵੱਡੀ ਹੁੰਦੀ ਹੈ ਨਾ ਕਿਤਾਬਾਂ, ਨਾਵਲ ਨੂਵਲ। ਤਾਂ ਜੇ ਹੌਲੀ ਹੌਲੀ ਗੰਭੀਰ ਵਾਚਨ ਕਰੋਗੇ ਤਾਂ ਉਹ ਤਾਂ ਪੂਰੀ ਨਹੀਂ ਹੋਣੀ, ਪਰ ਤੁਸੀਂ ਤਾਂ ਦੂਜੀ ਨਾਵਲ ਵੀ ਤਾਂ ਪੜ੍ਹਨੀ ਹੈ ਨਾ, ਦੂਜੀ ਨਾਵਲ ਵੀ ਪੜ੍ਹਨੀ ਹੈ। ਤਾਂ ਇਸ ਵਾਸਤੇ ਉਹਨੂੰ ਤੁਸੀਂ ਛੇਤੀ ਛੇਤੀ ਪੜ੍ਹੋਗੇ, ਤੇਜ਼ ਵਾਚਨ ਕਰੋਗੇ। ਠੀਕ ਹੈ, ਤਾਂ ਆਹ ਹੋ ਗਿਆ ਇਹਦਾ ਦੂਜਾ ਪ੍ਰਕਾਰ। ਲਿਖਣਾ ਜਾਂ ਲਿਖਣ ਕੌਸ਼ਲ, ਇਹ ਚੌਥਾ ਭਾਸ਼ਾਈ ਕੌਸ਼ਲ ਹੈ। ਮੌਖਿਕ ਭਾਸ਼ਾ ਲਿਪੀ ਦਾ ਵਰਦਾਨ ਪਾ ਕੇ ਲਿਖਤ ਭਾਸ਼ਾ ਦੇ ਰੂਪ ਵਿੱਚ ਬਦਲ ਜਾਂਦੀ ਹੈ। ਲਿਖਣਾ ਇੱਕ ਕਲਾ ਹੈ ਜਿਸ ਵਿੱਚ ਅੱਖਾਂ ਤੇ ਹੱਥ ਇਕੱਠੇ ਕੰਮ ਕਰਦੇ ਹਨ। ਹੱਥ ਤੇ ਅੱਖ, ਮਤਲਬ ਕਿ ਤੁਸੀਂ ਕੋਈ ਚੀਜ਼ ਦੇਖੋਗੇ ਫਿਰ ਹੀ ਤਾਂ ਲਿਖੋਗੇ। ਤਾਂ ਜੇ ਪ੍ਰਸ਼ਨ ਆ ਜਾਏ ਕਿ ਕਿਹੜੇ ਭਾਸ਼ਾਈ ਕੌਸ਼ਲ ਵਿੱਚ ਹੱਥ ਤੇ ਅੱਖ ਦੋਵੇਂ ਇਕੱਠੇ ਕੰਮ ਕਰਦੇ ਆ? ਲਿਖਣ ਕੌਸ਼ਲ 'ਚ। ਜਦ ਅਸੀਂ ਆਪਣੇ ਭਾਵਾਂ ਨੂੰ ਲਿਖ ਕੇ ਪ੍ਰਗਟ ਕਰਦੇ ਹਾਂ ਤਾਂ ਇਸ ਨੂੰ ਲਿਖਣ ਕੌਸ਼ਲ ਕਿਹਾ ਜਾਂਦਾ ਹੈ। ਲਿਖਣਾ ਸਿਖਾਉਣ ਦੀਆਂ ਅਵਸਥਾਵਾਂ, ਇਸ ਦੀਆਂ ਚਾਰ ਅਵਸਥਾਵਾਂ ਹਨ। ਪਹਿਲੀ ਅਵਸਥਾ ਸਿੱਖਣ ਦੀ ਤਿਆਰੀ, ਮਤਲਬ ਕਿ ਬੱਚਾ ਹੁਣ ਸੁਣਨਾ ਸਿੱਖ ਗਿਆ, ਬੋਲਣਾ ਸਿੱਖ ਗਿਆ, ਪੜ੍ਹਨਾ ਸਿੱਖ ਗਿਆ, ਹੁਣ ਉਹਦੀ ਤਿਆਰੀ ਹੈ ਕਿ ਉਹ ਲਿਖਣਾ ਵੀ ਸਿੱਖੂਗਾ ਨਾ। ਹੁਣ ਉਹਦੀ ਚੌਥੀ ਸਟੇਜ ਆ ਗਈ, ਤਿਆਰੀ ਆ ਗਈ। ਹੁਣ ਕਿਤਾਬ, ਇੱਕ ਪੈਨ ਲੈ ਕੇ, ਪੈਨਸਿਲ ਲੈ ਕੇ ਆਊਗਾ, ਇੱਕ ਸਲੇਟ ਲੈ ਕੇ ਆਊਗਾ ਤੇ ਟੀਚਰ ਵੀ ਹੁਣ ਤਿਆਰ ਹੋ ਗਿਆ ਉਹਨੂੰ ਸਿਖਾਉਣ ਵਾਸਤੇ ਕਿ ਹਾਂ ਵੀ ਤੂੰ ਤਿੰਨੋਂ ਕੌਸ਼ਲ ਸਿੱਖ ਲਏ, ਹੁਣ ਚੌਥੇ ਕੌਸ਼ਲ ਦੀ ਵਾਰੀ ਹੈ ਤੇਰੀ। ਦੂਜੀ ਅਵਸਥਾ ਅੱਖਰਾਂ ਦੀ ਰਚਨਾ। ਹੁਣ ਸਲੇਟ ਦੇ ਉੱਤੇ ਟੀਚਰ ਉਹਨੂੰ ਅੱਖਰ ਲਿਖਣਾ ਸਿਖਾਊਗਾ ਕਿ ਬਈ ਪਹਿਲਾਂ ਉਹਨੂੰ ਐਂ ਕਰਕੇ ਦੇਊਗਾ, ਫਿਰ ਉਹਨੂੰ ਐਂ ਕਰਕੇ ਦਊਗਾ, ਫਿਰ ਉਹਨੂੰ ਐਂ ਕਰਕੇ ਦਊਗਾ ਨਾ, ਫਿਰ ਉਹਨੂੰ ਸਾਰੇ ਮਿਲਵਾ ਦੂਗਾ ਤਾਂ ਉਹ ਕੈ ਬਣਾਉਣਾ ਸਿੱਖ ਜੂਗਾ, ਹੈ ਨਾ। ਤਾਂ ਅੱਖਰਾਂ ਦੀ ਰਚਨਾ। ਉਹਦੇ ਬਾਅਦ 'ਚ ਸ਼ਬਦ ਰਚਨਾ। ਤੀਜੀ ਅਵਸਥਾ ਸ਼ਬਦ ਰਚਨਾ। ਜਿਵੇਂ ਉਹਨੂੰ ਕਹਿ ਤਾ ਵੀ ਹੁਣ ਕੈ ਬਣਾਉਣਾ ਸਿਖਾਤਾ, ਉਹਨੂੰ ਮੈਂ ਬਣਾਉਣਾ ਸਿਖਾਤਾ, ਉਹਨੂੰ ਫਿਰ ਲੈ ਬਣਾਉਣਾ ਸਿਖਾਤਾ, ਹੈ ਨਾ। ਉਹਨੂੰ ਕਹਿ ਤਾ ਬਈ ਹੁਣ ਇਹਨੂੰ ਸਾਰੇ ਨੂੰ ਪੜ੍ਹ, ਫਿਰ ਬੱਚਾ ਪੜ੍ਹੂਗਾ ਕੈ ਮੈਂ ਲ, ਕਮਲ। ਚੌਥੀ ਅਵਸਥਾ ਲਿਖਣ ਦਾ ਅਭਿਆਸ ਅਤੇ ਆਦਰਸ਼ ਲਿਖਤ। ਮਤਲਬ ਹੁਣ ਉਹਨੂੰ ਅੱਖਰ, ਮਾਤਰਾ, ਧੁਨੀ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗਿਆਨ ਦੇਤਾ। ਉਹਨੂੰ ਅੱਖਰਾਂ ਦਾ ਉਪਯੋਗ ਕਰਕੇ ਵਾਕ ਬਣਾਉਣਾ ਸਿਖਾਤਾ, ਹੈ ਨਾ, ਸਾਰੀ ਚੀਜ਼ ਸਿਖਾਤੀ। ਤਾਂ ਹੁਣ ਕੀ ਹੋਊਗਾ? ਹੁਣ ਉਹਨੂੰ ਲਿਖਣ ਦਾ ਅਭਿਆਸ ਕਰਾਇਆ ਜਾਊਗਾ, ਸੁਲੇਖ ਲਿਖਵਾਇਆ ਜਾਊਗਾ, ਤੇ ਆਦਰਸ਼ ਲਿਖਤ ਮਤਲਬ ਉਹਨੂੰ ਬਿਲਕੁਲ ਸਹੀ ਚੀਜ਼, ਮਤਲਬ ਕਿ ਬਿਨਾਂ ਗਲਤੀ ਰਹਿਤ, ਗਲਤੀ ਰਹਿਤ ਚੀਜ਼ਾਂ ਲਿਖਣੀ ਸਿਖਾਈ ਜਾਊਗੀ। ਹੁਣ ਲਿਖਣ ਕੌਸ਼ਲ ਦੀਆਂ ਸਿੱਖਣ ਵਿਧੀਆਂ, ਇਹ ਆਪਾਂ ਜੀ ਰਟਣੀ ਹੈ, ਕਿਉਂਕਿ ਕੁਐਸਚਨ ਆ ਸਕਦਾ ਇਹਨਾਂ ਵਿੱਚੋਂ, ਤੇ ਆਪਾਂ ਪੂਰੇ ਤਰੀਕੇ ਨਾਲ ਰਟਣੀ ਹੈ ਜੀ, ਇਹ ਇੰਪੋਰਟੈਂਟ ਹੈ। ਪਹਿਲੀ ਹੈਗੀ ਵਰਣਮਾਲਾ ਵਿਧੀ, ਪਹਿਲੀ ਹੈਗੀ ਜੀ ਵਰਣਮਾਲਾ ਵਿਧੀ, ਦੂਜੀ ਹੈ ਅੱਖਰ ਸਮੂਹ ਵਿਧੀ, ਤੀਜੀ ਮਾਂਟੇਸਰੀ ਵਿਧੀ, ਮਾਂਟੇਸਰੀ ਵਿਧੀ ਸਮਝ ਗਏ, ਮਾਰੀਆ ਮਾਂਟੇਸਰੀ ਵਾਲੀ ਆਪਣੀ। ਚੌਥੀ ਪੈਸਟਾਲੋਜੀ ਵਿਧੀ, ਪੰਜਵੀਂ ਸ਼ਬਦ ਵਿਧੀ, ਛਠੀ ਵਾਕ ਵਿਧੀ, ਸੱਤਵੀਂ ਪ੍ਰਸਥਾਪਨ ਵਿਧੀ, ਅੱਠਵੀਂ ਪੂਰਨਿਆਂ ਤੇ ਲਿਖਣਾ ਤੇ ਨੌਵੀਂ ਬੋਲ ਲਿਖਤ ਵਿਧੀ। ਹੁਣ ਜੀ ਪਹਿਲੀ ਵਰਣਮਾਲਾ ਵਿਧੀ, ਦੂਜੀ ਅੱਖਰ ਸਮੂਹ ਵਿਧੀ, ਤੀਜੀ ਮਾਂਟੇਸਰੀ ਵਿਧੀ, ਚੌਥੀ ਪੈਸਟਾਲੋਜੀ ਵਿਧੀ, ਪੰਜਵੀਂ ਸ਼ਬਦ ਵਿਧੀ, ਛੇਵੀਂ ਵਾਕ ਵਿਧੀ, ਸੱਤਵੀਂ ਪ੍ਰਸਥਾਪਨ ਵਿਧੀ, ਅੱਠਵੀਂ ਪੂਰਨਿਆਂ ਤੇ ਲਿਖਣਾ ਤੇ ਨੌਵਾਂ ਬੋਲ ਲਿਖਤ ਵਿਧੀ। ਆਹ ਲਓ ਜੀ, ਬਾਕੀ ਕਰਾਂਗੇ ਅਗਲੀ ਕਲਾਸ 'ਚ।